ਨਹੀਂ ਸੀ, ਸਾਰੇ ਪੰਜਾਬ ਦੇ ਹੀ ਸਾਥੀ ਸੀ ਜੀ ਉਹ ਤਾਂ। ਹਰ ਇੱਕ ਪੰਜਾਬੀ ਨੂੰ, ਜਿੱਥੇ ਵੀ ਪੰਜਾਬੀ ਕੋਈ ਦੁਨੀਆ 'ਚ ਜਿੱਥੇ ਵੱਸਦਾ, ਉਹਨਾਂ ਨੂੰ ਐਂ ਲੱਗਦਾ ਸੀ ਕਿ ਭੱਲਾ ਸਾਹਿਬ ਸਾਡੇ ਘਰ ਦੇ ਮੈਂਬਰ ਹੈ। ਸੋ ਇੱਕ ਫਨਕਾਰ ਜ਼ਿੰਦਗੀ 'ਚ ਇੰਨਾ ਕੰਟਰੀਬਿਊਟ ਕਰ ਦਿੰਦਾ, ਇੱਕ ਕਲਾਕਾਰ ਖਾਸ ਤੌਰ 'ਤੇ ਜੋ ਆਪਾਂ ਕਮੇਡੀਅਨ ਦੀ ਗੱਲ ਕਰੀਏ, ਉਹ ਸੁਸਾਇਟੀ ਨੂੰ ਇੰਨਾ ਕੰਟਰੀਬਿਊਟ ਕਰ ਦਿੰਦਾ ਕਿ ਉਹ ਲੋਕਾਂ ਨੂੰ ਆਪਣਾ ਘਰ ਦਾ ਜੀਅ ਲੱਗਣ ਲੱਗ ਜਾਂਦਾ। ਅੱਜ ਜਿੰਨੇ ਸਵੇਰ ਦੇ ਮੈਨੂੰ ਸੈਂਕੜੇ ਕਹਿ ਲਓ, ਹਜ਼ਾਰਾਂ ਕਹਿ ਲਓ, ਫੋਨ ਜਾਂ ਮੈਸੇਜਿਸ ਆਏ ਨੇ, ਉਹਦੇ 'ਚ ਹਰ ਬੰਦੇ ਨੂੰ ਇੱਕੋ ਚੀਜ਼ ਹੀ ਲੱਗ ਰਹੀ ਹੈ ਕਿ ਸਾਡੇ ਘਰ ਦਾ ਕੋਈ ਜੀਅ ਚਲਿਆ ਗਿਆ। ਔਰ ਭੱਲਾ ਸਾਹਿਬ ਬਾਰੇ ਕੋਈ ਸੋਚ ਵੀ, ਇੱਕ ਬੰਦੇ ਦੀ ਇਮੇਜ ਇੱਦਾਂ ਦੀ ਹੁੰਦੀ ਹੈ ਕਿ ਉਹ ਲੱਗਦਾ ਕਿ ਨਹੀਂ, ਇਹ ਚੌਵੀ ਘੰਟੇ ਹੱਸਣ ਖੇਡਣ ਵਾਲੇ ਬੰਦੇ ਆ, ਇਹ ਤਾਂ ਹਰ ਚੀਜ਼ ਨੂੰ ਸ਼ੁਗਲ 'ਚ ਹਵਾ 'ਚ ਉਡਾ ਦੇਣ ਵਾਲੇ ਬੰਦੇ ਨੇ, ਅਤੇ ਇਹਨਾਂ ਨਾਲ ਇੱਦਾਂ ਕਿੱਦਾਂ ਹੋ ਸਕਦਾ। ਸੋ ਕੋਈ ਬੰਦਾ ਸੋਚ ਵੀ ਨਹੀਂ ਸਕਦਾ ਕਿ ਭੱਲਾ ਸਾਹਿਬ ਅੱਜ ਬੇਸੁੱਧ ਬੇਜਾਨ ਪਏ ਹੋਣਗੇ। ਉਹਨਾਂ ਦੀ ਐਨਰਜੀ, ਮਤਲਬ ਅਸੀਂ ਵੀ ਹੈਰਾਨ ਹੋ ਜਾਂਦੇ ਸੀ ਭੱਲਾ ਸਾਹਿਬ ਦੀ ਐਨਰਜੀ ਲੈਵਲ ਦੇਖ ਕੇ, ਅਤੇ ਉਹ ਬੰਦਾ ਅੱਜ ਹਰਕਤ 'ਚ ਨਹੀਂ ਹੋਏਗਾ, ਇਹ ਕੋਈ ਬੰਦਾ ਸੋਚ ਵੀ ਨਹੀਂ ਸਕਦਾ।
ਉਹ ਇੰਨੇ ਟਾਈਮ ਤੋਂ ਬਿਮਾਰ ਸੀ, ਬਾਹਰ ਆਡੀਅੰਸ ਨੂੰ ਬਿਲਕੁਲ ਇਸ ਚੀਜ਼ ਦਾ ਅੰਦਾਜ਼ਾ ਨਹੀਂ ਸੀਗਾ ਕਿ ਉਹ ਕਿਸ ਦਰਦ ਨੂੰ ਸਹਿ ਰਹੇ ਸੀਗੇ। ਤੁਹਾਨੂੰ ਅ, ਤੁਸੀਂ ਕਿਵੇਂ ਉਸ ਚੀਜ਼ ਨੂੰ ਬਿਆਨ
ਹਾਂਜੀ, ਅਸੀਂ ਫੈਮਿਲੀ ਨਾਲ ਟੱਚ ਵਿੱਚ ਸੀਗੇ, ਦੋ ਤਿੰਨ ਵਾਰੀ ਮੀਨਵਾਈਲ ਵੀ ਮੁਲਾਕਾਤ ਹੋਈ ਹੈ ਔਰ ਬੜੀ ਉਮੀਦ ਆਸ ਸੀਗੀ ਕਿ ਜਲਦੀ ਸਿਹਤਯਾਬ ਹੋ ਜਾਣਗੇ ਅਤੇ ਅਸੀਂ ਹੁਣ ਅਗਲੀਆਂ ਫਿਲਮਾਂ 'ਚ ਫਿਰ ਇਕੱਠੇ ਕੰਮ ਕਰਾਂਗੇ, ਕਿਉਂਕਿ ਉਹਨਾਂ ਬਿਨਾਂ ਅਧੂਰਾ ਕੰਮ ਜਿਹੜਾ ਨਾ ਕੋਈ ਪੂਰਾ ਨਹੀਂ ਕਰ ਸਕਦਾ। ਔਰ ਮੈਂ ਹਮੇਸ਼ਾ ਹੀ ਇਹ ਗੱਲ ਕਹਿੰਦਾ ਨਾ ਕਿ ਗੱਲਾਂ ਕਹਿਣ ਵਾਲੀਆਂ ਨਹੀਂ ਹੁੰਦੀਆਂ। ਅੱਜ ਸਾਰਾ ਮੀਡੀਆ ਇੱਥੇ ਖੜ੍ਹਾ, ਤੁਸੀਂ ਆਪ ਹੀ ਦੱਸ ਦਿਓ ਕਿ ਜਸਪਾਲ ਭੱਟੀ ਸਾਹਿਬ ਨੂੰ ਤੁਹਾਡੇ 'ਚੋਂ ਕੋਈ ਭੁੱਲਿਆ ਅੱਜ ਤੱਕ ਜਾਂ ਉਹਨਾਂ ਦੀ ਕਮੀ ਪੂਰੀ ਹੋਈ ਹੈ ਕਦੇ? ਇਹ ਲੈਜੈਂਡਸ ਹੁੰਦੇ ਨੇ, ਇਹ ਆਪਣੇ ਸਮੇਂ 'ਤੇ ਇੱਕੋ ਵਾਰੀ ਆਉਂਦੇ, ਨਾ ਇਹਨਾਂ ਵਰਗਾ ਕੋਈ ਪਹਿਲਾਂ ਹੁੰਦਾ, ਨਾ ਕੋਈ ਬਾਅਦ 'ਚ ਆਉਂਦਾ। ਸੋ ਭੱਲਾ ਸਾਹਿਬ ਦੀ ਵੀ ਜਿਹੜੀ ਜਗ੍ਹਾ ਉਹ ਛੱਡ ਗਏ ਨੇ, ਉਹ ਕਦੇ ਨਹੀਂ ਭਰੀ ਜਾ ਸਕਦੀ, ਕੋਈ ਬੰਦਾ ਉਹਨਾਂ ਦੀ ਬਰਾਬਰੀ ਨਹੀਂ ਕਰ ਸਕੇਗਾ। ਅਸੀਂ ਭੱਲਾ ਸਾਹਿਬ ਨੂੰ ਹਮੇਸ਼ਾ ਮਿਸ ਕਰਾਂਗੇ। ਸਾਡੀ ਰੂਹ 'ਚ ਜਦ ਤੱਕ ਅਸੀਂ ਧੜਕਦੇ ਹਾਂ, ਉਦੋਂ ਤੱਕ ਉਹ ਵੀ ਧੜਕਦੇ ਰਹਿਣਗੇ।
ਤੇ ਇੰਡਸਟਰੀ ਲਈ, ਕਿਉਂਕਿ ਇੰਡਸਟਰੀ ਦੇ ਵਿੱਚ ਕਾਮੇਡੀ ਨੂੰ ਅ, ਕਟਾਕਸ਼ ਕਰਨਾ ਸਰਕਾਰਾਂ ਦੇ ਉੱਤੇ ਬੋਲਡਲੀ ਉਹ ਬੋਲਦੇ ਸੀਗੇ, ਛਣਕਾਟਿਆਂ ਦੇ ਵਿੱਚ ਉਹਨਾਂ ਨੇ ਬੋਲਿਆ ਆ। ਤੇ ਉਸ ਤੋਂ ਬਾਅਦ ਹਾਲਾਂਕਿ ਕਮੇਡੀਅਨ ਨੂੰ ਸਿਰਫ ਹਾਸੇ ਵਜੋਂ ਲਿਆ ਜਾਂਦਾ ਹੈ, ਪਰ ਜਿਹੜੀਆਂ ਗੱਲਾਂ ਉਹ ਕਰ ਗਏ ਨੇ, I don't think ਕਿ ਉਹ ਦੁਬਾਰਾ ਕੋਈ ਉਵੇਂ ਦੀਆਂ ਕਰ ਸਕੇਗਾ।
ਨਹੀਂ ਜੀ, ਮੈਂ ਕਹਿ ਰਿਹਾ ਉਹਨਾਂ ਦੀ ਨੋਵਲਟੀ ਸੀ। ਉਹਨਾਂ ਵਰਗੇ ਅਖਾਣ ਕਹਿਣੇ ਜਾਂ ਤਕੀਆ ਕਲਾਮ ਬਣਾ ਕੇ ਵੱਡੀ ਸਕਰੀਨ 'ਤੇ ਲੋਕਾਂ ਨੂੰ ਇੱਕ ਚੀਜ਼ ਇੱਕ ਫਿਲਮ ਦੇ ਵਿੱਚ ਪੱਚੀ ਵਾਰੀ ਸੁਣਾ ਦੇਣੀ ਔਰ ਹਰ ਵਾਰੀ ਉਹ ਵਧੀਆ ਲੱਗੇ, ਬੜਾ ਅਸੀਂ ਸਮਝ ਸਕਦੇ ਹਾਂ ਕਿੱਡਾ ਵੱਡਾ ਚੈਲੰਜ ਹੁੰਦਾ, ਵਰਨਾ ਲੋਕ ਇੱਕ ਗੱਲ ਨੂੰ ਅੱਠ ਵਾਰੀ ਸੁਣਨ ਤੋਂ ਬਾਅਦ ਬੋਰ ਹੋ ਜਾਂਦੇ ਨੇ। ਔਰ ਇਹੋ ਜਿਹੀ ਸਿਚੁਏਸ਼ਨ 'ਚ ਇਹੋ ਜਿਹੇ ਵਧੀਆ ਤਰੀਕੇ ਨਾਲ ਕਹਿੰਦੇ ਸੀ ਕਿ ਲੋਕ ਅੱਗੋਂ ਅੱਧੀ ਉਹਨਾਂ ਦੀ ਜਿਹੜੀ ਤਕੀਆ ਕਲਾਮ ਲੋਕ ਪੂਰਾ ਕਰ ਦਿੰਦੇ ਹੁੰਦੇ ਸੀ। ਅੱਜ ਉਹਨਾਂ ਦੀ ਕਈਆਂ ਗੱਲਾਂ ਅਖਾਣਾਂ ਬਣ ਗਈਆਂ, ਕਹਾਵਤਾਂ ਬਣ ਗਈਆਂ, ਲੋਕ ਉਹ ਅਖਾਣਾਂ ਦੀ ਤੌਰ 'ਤੇ ਵਰਤਣ ਲੱਗ ਪਏ ਉਹਨਾਂ ਦੀਆਂ ਗੱਲਾਂ ਨੂੰ। ਸੋ ਇਹ ਬਹੁਤ ਭੱਲਾ ਸਾਹਿਬ ਦੇ ਹਿੱਸੇ ਆਈ ਹੈ ਵਡਿਆਈ। ਔਰ ਮੈਨੂੰ ਲੱਗਦਾ ਕਿ ਇੱਕ ਡਾਕਟਰ ਹੋਣ ਦੇ ਬਾਵਜੂਦ, ਡਾਕਟਰ ਡਾਕਟਰੇਟ ਕੀਤੀ ਉਹਨਾਂ ਨੇ ਐਗਰੀਕਲਚਰ 'ਚ, ਪ੍ਰੋਫੈਸਰ ਰਹੇ ਨੇ ਯੂਨੀਵਰਸਿਟੀ 'ਚ। ਇਹ ਕਲਾਕਾਰ ਦੀ ਖੂਬੀ ਹੁੰਦੀ ਹੈ ਕਿ ਜਿੰਨਾ ਮਰਜ਼ੀ ਸੁਲਝਿਆ, ਜਿੰਨਾ ਮਰਜ਼ੀ ਵੱਡਾ ਹੋਵੇ, ਆਪਣੇ ਆਪ ਨੂੰ ਇੰਨਾ ਅਦਨਾ ਔਰ ਨਿਮਾਣਾ ਬਣਾ ਕੇ ਪੇਸ਼ ਕਰ ਦਿੰਦਾ ਕਮੇਡੀਅਨ ਕਿ ਲੋਕਾਂ ਨੂੰ ਲੱਗਦਾ ਵੀ ਇਹ ਤਾਂ ਸਧਾਰਨ ਜਿਹੇ ਲੋਕ ਨੇ, ਕੋਈ ਛੋਟੇ-ਮੋਟੇ ਅਲੰਕਾਰ ਵੀ ਨਾਲ ਲਾ ਦਿੰਦਾ, ਮਸਖਰੇ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ, ਪਰ ਉਹਦੇ ਪਿੱਛੇ ਬੜੀ ਵੱਡੀ ਇੱਕ ਸੋਝੀ, ਬੜੀ ਵੱਡੀ ਸੁਲਝੀ ਹੋਈ ਤਾਕਤ ਹੁੰਦੀ ਹੈ। ਜਦੋਂ ਇੱਕ ਕਮੇਡੀਅਨ ਸਾਲਾਂ ਦੇ ਸਾਲ ਜੇ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ, ਬੜੇ ਬੜੇ ਵੱਡੇ ਪੋਲੀਟੀਸ਼ੀਅਨਾਂ ਨਾਲੋਂ, ਸਾਹਿਤਕਾਰਾਂ ਨਾਲੋਂ ਵੱਡਾ ਹੁੰਦਾ ਉਹ ਮੈਂ ਕਮੇਡੀਅਨ ਮੈਂ ਸਮਝਦਾ, ਕਿਉਂਕਿ ਉਹਦੀ ਗੱਲ 'ਚ ਤਾਕਤ ਇੰਨੀ ਹੁੰਦੀ ਹੈ। ਉਹ ਭੱਲਾ ਸਾਹਿਬ ਨੇ ਸਾਬਤ ਕੀਤਾ ਜੀ। Thank you.
ਤੁਸੀਂ ਯਾਰੀ ਨੂੰ ਕਿੱਦਾਂ ਯਾਦ ਕਰਦੇ ਹੋ?
ਉਹ ਯਾਰੀ ਵੱਡੇ ਭਰਾ ਸੀ ਸਾਡੇ ਜੀ, ਤੇ ਹਮ- ਉਹ ਮਤਲਬ ਮੈਂ ਉਹੀ ਕਿਹਾ, ਉਹ ਖਲਾ ਕਿੰਨੇ ਪੂਰਾ ਕਰਨਾ ਹੁਣ, ਕੋਈ ਨਹੀਂ ਕਰ ਸਕਦਾ। ਉਹ ਹਮੇਸ਼ਾ ਹੀ ਯਾਦ ਰਹਿਣਗੇ। ਮੈਂ ਵਿਵੇਕ ਸ਼ੌਕ ਉਹਨਾਂ ਦੀ ਯਾਰੀ ਨੂੰ ਅੱਜ ਤੱਕ ਨਹੀਂ ਕਦੇ ਭੁੱਲ ਸਕਿਆ, ਲੱਗਦਾ ਕਿ ਉਹ ਅੱਜ ਵੀ ਕਿਤੇ ਹੈਗੇ ਨੇ, ਤੇ ਭੱਟੀ ਸਾਹਿਬ ਹਮੇਸ਼ਾ ਸਾਡੇ ਅੰਦਰ ਨੇ। ਇਦਾਂ ਹੀ ਮੈਨੂੰ ਭੱਲਾ ਸਾਹਿਬ ਦਾ ਵੀ ਹੁਣ ਲੱਗਦਾ ਕਿ ਇਹ ਇਕੱਠੇ ਹੀ ਕਿਤੇ ਮੈਨੂੰ ਮਿਲ ਪੈਣੇ, ਫਿਰ ਅਸੀਂ ਇਹਨਾਂ।